ਪੈਂਤੀ ਹਜ਼ਾਰ ਤੋਂ ਵੱਧ ਜਾਨਾਂ ਜਿਹੜੀਆਂ ਨੇ ਉਹ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਬਚਾਈਆਂ ਗਈਆਂ ਨੇ। ਦੱਸਦੇ ਕਿ ਹਰ ਤੀਹ ਕਿਲੋਮੀਟਰ ਦੇ ਉੱਪਰ ਇੱਕ ਸੜਕ ਸੁਰੱਖਿਆ ਫੋਰਸ ਦੀ ਹਾਈਟੈਕ ਟੀਮਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ, ਜਿਸ ਤੋਂ ਬਾਅਦ ਉਹ ਜਿਹੜੀਆਂ ਨੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਉਹ ਉੱਥੇ ਜਿੱਥੇ ਵੀ ਹਾਦਸਾ ਹੁੰਦਾ ਹੈ ਉੱਥੇ ਪਹੁੰਚ ਜਾਂਦੀਆਂ ਨੇ, ਜਿਸ ਦੌਰਾਨ ਹਾਦਸਾ ਹੋਣ ਤੋਂ ਬਾਅਦ ਜਿਹੜੇ ਵੀ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਪਹੁੰਚਾ ਦਿੰਦੀਆਂ ਨੇ। ਤਾਂ ਸਾਰਾ ਦੱਸ ਦਈਏ ਕਿ ਆਈਪੀਐਸ ਰਾਏ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਹੁਣੇ ਹੀ ਹਾਲ ਹੀ ਦੇ ਵਿੱਚ ਹੀ ਇੱਕ ਮਾਮਲਾ ਜਿਹੜਾ ਹੈ ਨਿਕਲ ਕੇ ਸਾਹਮਣੇ ਆਇਆ ਸੀਗਾ ਬਠਿੰਡਾ ਦੇ ਵਿੱਚ, ਜਿੱਥੇ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਗਿਆਰਾਂ ਲੋਕਾਂ ਦੀ ਜਾਨ ਜਿਹੜੀ ਆ ਉਹ ਬਚਾਈ ਗਈ ਸੀਗੀ, ਜਿੱਥੇ ਇੱਕ ਗੱਡੀ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਨਹਿਰ ਦੇ ਵਿੱਚ ਡਿੱਗਣ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਜਿਹੜੀ ਆ ਉਸ ਦੇ ਵੱਲੋਂ ਜਿਹੜੀ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚਦੀਆਂ ਨੇ ਅਤੇ ਉਹਨਾਂ ਦੀ ਜਾਨ ਜਿਹੜੀ ਹੈ ਉਹ ਬਚਾ ਲਿੱਤੀ ਜਾਂਦੀ ਹੈ। ਇਸ ਦੇ ਵਿੱਚ ਹੀ ਗਿਆਰਾਂ ਲੋਕਾਂ ਦੀ ਜਾਨ ਜਿਹੜੀ ਹੈ ਇਸ ਹਾਦਸੇ ਦੇ ਵਿੱਚ ਬਚਾਈ ਗਈ ਸੀਗੀ। ਤਾਂ ਹੁਣ ਤੱਕ ਦੱਸ ਦਈਏ ਕਿ ਪੈਂਤੀ ਹਜ਼ਾਰ ਤੋਂ ਵੱਧ ਜਾਨਾਂ ਜਿਹੜੀਆਂ ਨੇ ਬਚਾਈ ਗਈਆਂ ਨੇ। ਇਸ ਦੇ ਫੋਰਸ ਦੇ ਵਿੱਚ ਅਠਾਈ ਪਰਸੈਂਟ ਮਹਿਲਾਵਾਂ ਜਿਹੜੀਆਂ ਨੇ ਉਹ ਵੀ ਹੈਗੀਆਂ ਨੇ, ਜੋ ਕਿ ਸੜਕ ਸੁਰੱਖਿਆ ਫੋਰਸ ਦੇ ਵਿੱਚ ਸ਼ਾਮਿਲ ਨੇ। ਬਾਕੀ ਜਿਹੜੇ ਪੁਰਸ਼ ਉਹਨਾਂ ਦੇ ਵੱਲੋਂ ਵੀ ਇਸ ਫੋਰਸ ਦੇ ਵਿੱਚ ਪੂਰੀ ਆਪਣੀ ਜਿਹੜੀ ਹੈ ਉਹ ਜਿਹੜੀ ਅਟੈਂਡੈਂਸ ਜਿਹੜੀ ਉਹ ਦਿੱਤੀ ਜਾਂਦੀ ਹੈ, ਜੋ ਕਿ ਆਪਣੇ ਜਿੱਥੇ ਵੀ ਹਾਦਸਾ ਹੁੰਦਾ ਹੈ ਉੱਥੇ ਪਹੁੰਚ ਜਾਂਦੇ ਨੇ। ਇਸ ਬਾਬਤ ਹੀ ਹੁਣ ਤੱਕ ਦੱਸ ਦਈਏ ਕਿ ਇਕਤਾਲੀ ਸੌ ਕਿਲੋਮੀਟਰ ਸੜਕਾਂ ਦੇ ਉੱਪਰ ਹਰ ਤੀਹ ਕਿਲੋਮੀਟਰ ਤੇ ਇੱਕ ਹਾਈਟੈਕ ਫੋਰਸ ਜਿਹੜੀ ਹੈ ਉਹ ਲੱਗੀ ਹੋਈ ਹੈ, ਜੋ ਕਿ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹਾਦਸੇ ਵਾਲੀ ਜਗ੍ਹਾ ਦੇ ਉੱਤੇ ਪਹੁੰਚ ਜਾਂਦੀਆਂ ਨੇ।